Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਕੈਨੇਡਾ ਵਿੱਚ ਭਾਰਤ ਦੇ ਨਵੇਂ ਤਾਇਨਾਤ ਕੀਤੇ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਇੱਕ ਟੀਵੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਵਿੱਚ ਕੈਨੇਡਾ ਨੇ ਅਜੇ ਤੱਕ ਭਾਰਤ ਨੂੰ ਕੋਈ ਜਿਹੜਾ ਠੋਸ ਸਬੂਤ ਨਹੀਂ ਦਿੱਤੇ। ਇਸ ਨੂੰ ਕੈਨੇਡਾ ਦੇ ਸਾਬਕਾ ਸੁਰੱਖਿਆ ਅਧਿਕਾਰੀਆਂ ਨੇ ਉਸੇ ਟੀਵੀ ਚੈਨਲ ਤੇ ਆ ਕੇ ਚੈਲੰਜ ਵੀ ਕੀਤਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ, ਉਹ ਵੀ ਆਪਾਂ ਸ਼ੇਅਰ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਵੇਲੇ ਭਾਰਤ ਦੀ ਹਿੰਦੂਤਵੀ ਸਰਕਾਰ ਨੇ ਅਮਰੀਕਾ ਔਰ ਕੈਨੇਡਾ ਦੋਨਾਂ ਨੂੰ ਹੀ ਆਪਣੀ ਪੂਰੀ ਇੰਟਰਫੇਰੈਂਸ ਦੀ ਉਸ ਰਣਭੂਮੀ ਦੇ ਵਿੱਚ ਬਦਲਿਆ ਹੋਇਆ। ਅਸੀਂ ਕੈਲੀਫੋਰਨੀਆ ਦੇ ਹਵਾਲੇ ਨਾਲ ਦੇਖਿਆ ਕਿ ਕਿਵੇਂ ਜਿਹੜਾ ਐਂਟਾਈ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਬੀਬੀ ਬੈਂਸ ਔਰ ਉਹਨਾਂ ਦੇ ਸਾਥੀ ਸੈਨੇਟਰਸ ਨੇ ਲਿਆਂਦਾ, ਉਹਨੂੰ ਫੇਲ ਕਰਾਉਣ ਦੇ ਲਈ ਜਦੋਂ ਕਿ ਉਹ ਹਾਊਸ ਔਰ ਸੈਨੇਟ 'ਚ ਕਾਮਯਾਬ ਨਹੀਂ ਹੋਏ, ਤੇ ਉਹਨਾਂ ਨੇ ਕਿਵੇਂ ਗਵਰਨਰ ਨੂੰ ਖਰੀਦ ਕੇ ਜਿਹੜਾ ਹੈ ਉਸ ਨੂੰ ਵੀਟੋ ਕਰਵਾਇਆ।
ਅੱਛਾ।
ਔਰ ਇਸ ਮੁੱਦੇ ਦੇ ਉੱਤੇ ਅਸੀਂ ਦੇਖਦੇ ਹਾਂ ਵੀ ਉਹਨਾਂ ਨੇ ਬੜੀ ਸੈਲੀਬ੍ਰੇਸ਼ਨ ਵੀ ਕੀਤੀ ਕਿ ਜੀ ਦੇਖੋ, ਅਸੀਂ ਖਾਲਿਸਤਾਨੀਆਂ ਦੀ ਪਿੱਠ ਲਾ ਦਿੱਤੀ। ਔਰ ਦੂਸਰਾ, ਆਪਣੀ ਤਾਜ਼ਾ ਕੈਲੀਫੋਰਨੀਆ ਵਿਜ਼ਿਟ ਦੇ ਦੌਰਾਨ ਮੈਂ ਦੇਖਿਆ ਕਿਤੇ ਨਾ ਕਿਤੇ ਕੁਛ ਹਲਕਿਆਂ 'ਚ ਉਦਾਸੀ ਵੀ ਸੀ।
ਅੱਛਾ।
ਮੈਂ ਕਿਹਾ ਨਹੀਂ, ਅਸੀਂ ਤਾਂ ਜਿਹੜਾ much beyond our weight play ਕਰ ਰਹੇ ਹਾਂ, ਇਹ ਕੋਈ ਐਂਡ ਆਫ the game. ਮੈਂ ਕਿਹਾ ਬਿਲਕੁਲ ਡਾਕਟਰ ਬੈਂਸ ਨੇ ਜਿਹੜਾ ਕਿਹਾ ਕਿ ਵੀ ਇਹ ਇੱਕ ਬਿੱਲ ਦਾ ਪਾਸ ਹੋਣਾ ਜਾਂ ਨਾ ਹੋਣਾ ਕੋਈ ਮੇਰੀ ਕਮਿਊਨਿਟੀ ਦੀ will ਨੂੰ ਜਾਂ ਉਹਨਾਂ ਦੇ ਡਿਟਰਮੀਨੇਸ਼ਨ ਨੂੰ ਹਰਾ ਨਹੀਂ ਸਕਦੀ, ਕਿਉਂਕਿ ਅਸੀਂ ਤਾਂ ਹਰ ਪਲ ਜੂਝਣ ਵਾਲੇ ਹਾਂ, ਲੜਨ ਵਾਲੇ ਹਾਂ ਆਪਣੇ ਹੱਕਾਂ ਦੇ ਲਈ।
ਹੂੰ ਬਿਲਕੁਲ।
ਔਰ ਲੇਕਿਨ ਇਸ ਚੋਂ ਦੋ ਚੀਜ਼ਾਂ, ਜਿਵੇਂ ਸਾਡੇ ਵੀਰ ਬਲਵਿੰਦਰ ਸਿੰਘ ਕੈਨੇਡਾ ਵਾਸੀ, ਉਹਨਾਂ ਨੇ ਐਸ ਬੀ ਪੰਜ ਸੌ ਨੌ ਦੀ ਲੜਾਈ ਦੀ ਗੱਲ ਕਰਦਿਆਂ ਕਿਹਾ ਵੀ ਇੱਕ ਪਾਸੇ ਤਾਂ ਉਹਨਾਂ ਨੂੰ ਬਿੱਲ ਦੇ ਵਿੱਚ ਦੇ ਉੱਤੇ ਇਹ ਵੀ ਇਤਰਾਜ਼ ਸੀ ਕਿ ਜੀ ਪ੍ਰੋਕਸੀ ਲਫ਼ਜ਼ ਜਿਹੜਾ ਇਸਤੇਮਾਲ ਕੀਤਾ ਹੈ, ਪ੍ਰੋਕਸੀਜ਼ ਆਫ ਇੰਡੀਅਨ ਗਵਰਨਮੈਂਟ, ਇਹ ਤਾਂ ਟੂਲ ਹੋਏਗਾ ਲਾ ਐਨਫੋਰਸਮੈਂਟ ਏਜੰਸੀਜ਼ ਦੇ ਹੱਥਾਂ 'ਚ ਟੂ ਹਰਾਸ ਦਾ ਹਿੰਦੂਸ।
ਹੂੰ
ਪਰ ਉਹਨਾਂ ਨੇ ਕਿਹਾ ਵੀ ਜਿਸ ਤਰੀਕੇ ਦੇ ਨਾਲ, ਉਹਨਾਂ ਦੇ ਲਫ਼ਜ਼ ਨੇ ਕਿ ਵੀ ਬੜਾ ਮਹੱਤਵਪੂਰਨ ਨੁਕਤਾ ਹੈ ਡਾਕਟਰ ਸਾਹਿਬ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਨਵਾਂ ਪੱਧਰ, ਇਹ ਲੌਬਿੰਗ ਵੀ ਜਿਹੜੀ ਹੈ ਇਹ ਰਿਪਰੈਸ਼ਨ ਦਾ ਹੀ ਹਿੱਸਾ ਬਣ ਗਈ।
ਹੂੰ
ਉਹਨਾਂ ਨੇ ਕਿਹਾ ਵੀ ਸਭ ਤੋਂ ਮਹੱਤਵਪੂਰਨ ਨੁਕਤਾ ਇਹ ਸਵਾਲ ਖੜਾ ਕਰਦਾ ਹੈ ਕਿ ਕੀ ਹਿੰਦੂ ਜਥੇਬੰਦੀਆਂ ਵੱਲੋਂ ਐਸ ਬੀ ਪੰਜ ਸੌ ਨੌ ਦਾ ਜਥੇਬੰਦਕ ਵਿਰੋਧ ਕਰਨਾ ਖੁਦ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਇੱਕ ਰੂਪ ਨਹੀਂ ਮੰਨਿਆ ਜਾ ਸਕਦਾ?
ਹੂੰ
ਜਦੋਂ ਉਹ ਸਿਟੀਜ਼ਨਸ ਦੀ ਸਿਕਿਉਰਿਟੀ ਦੀ ਗੱਲ ਹੈ, ਜਿਹਦੇ 'ਚ ਸਾਰੇ ਹੀ ਨੇ ਕਿ ਕੋਈ ਕਿਸੇ ਦੀ ਪ੍ਰੋਕਸੀ ਬਣ ਕੇ ਇੱਥੇ ਹਰਾਸ ਨਾ ਕਰੇ।
ਹੂੰ ਬਿਲਕੁਲ।
ਜੇ ਉਹਦਾ ਮਕਸਦ ਸਿਰਫ ਪ੍ਰੋਫਾਈਲਿੰਗ, ਕਿਉਂਕਿ ਹਿੰਦੂਤਵੀ ਜਥੇਬੰਦੀਆਂ ਨੇ ਕਿਹਾ ਜੀ ਇਹਦੇ ਬਹਾਨੇ ਨਾਲ ਤਾਂ ਸਾਡੀ ਪ੍ਰੋਫਾਈਲਿੰਗ ਹੋਏਗੀ, ਜੇ ਉਹਨਾਂ ਨੇ ਕਿਹਾ ਵੀ ਇਹਦਾ ਮਕਸਦ ਸਿਰਫ ਪ੍ਰੋਫਾਈਲਿੰਗ ਤੱਕ ਸੀ ਤੇ ਫਿਰ ਇਹ ਲੋਕਤੰਤਰੀ ਲੌਬਿੰਗ ਹੈ। ਪਰ ਜੇ ਇਹ ਵਿਰੋਧ ਕਿਸੇ ਵਿਦੇਸ਼ੀ ਸਰਕਾਰ ਦੁਆਰਾ ਪ੍ਰੇਰਿਤ ਫੰਡਿੰਗ ਜਾਂ ਉਹਨਾਂ ਦੇ ਡਾਇਰੈਕਟਿਵ ਦੇ ਉੱਤੇ ਨਿਰਧਾਰਤ ਸੀ, ਤਾਂ ਅਮਰੀਕਾ 'ਚ ਇਸ ਨੂੰ ਉਹ ਉਹਨਾਂ ਨੇ ਕਾਨੂੰਨ ਨੂੰ ਅਸਫਲ ਬਣਾਇਆ। ਇਸ ਨੂੰ ਅਸੀਂ ਇਨਡਾਇਰੈਕਟ ਰਿਪਰੈਸ਼ਨ ਦੀ ਜਿਹੜੀ ਹੈ ਉਹ ਰੋਸ਼ਨੀ ਦੇ ਵਿੱਚ ਦੇਖ ਸਕਦੇ ਹਾਂ ਕਿ ਵੀ ਇਹ ਵੀ ਰਿਪਰੈ ਬਿਲਕੁਲ ਠੀਕ ਨੁਕਤਾ ਉਹਨਾਂ ਨੇ ਚੁੱਕਿਆ।
ਹੂੰ ਜੀ।
ਔਰ ਉਹਨਾਂ ਨੇ ਕਿਹਾ ਵੀ ਹੁਣ ਜਿਹੜਾ ਸਿਆਸੀ ਸਿੱਟਾ ਇਹਦਾ ਇਹ ਹੈ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਸਿਰਫ ਬੋਡੀਲੀ ਡੈਮੇਜ ਤੱਕ ਮਹਿਦੂਦ ਨਹੀਂ ਹੈ, ਸਰੀਰਕ ਹਿੰਸਾ ਤੱਕ ਮਹਿਦੂਦ ਨਹੀਂ ਹੈ।
ਹੂੰ
ਇਹ ਅਮਰੀਕਨ ਜਮਹੂਰੀਅਤ ਦੇ ਵਿੱਚ ਵੀ ਲੌਬਿੰਗ ਔਰ ਪੋਲੀਟੀਕਲ ਫੰਡਿੰਗ ਦੇ ਨਾਂ ਥੱਲੇ ਤੁਸੀਂ ਬਰਾਈਬ ਕਰਕੇ ਔਰ ਆਪਣੇ ਸਾਰੇ ਰਿਸੋਰਸਸ ਨੂੰ ਵਰਤ ਕੇ ਇੱਕ ਜੀਓਪੋਲੀਟੀਕਲ ਤੁਸੀਂ ਕ੍ਰਾਈਸਿਸ ਖੜਾ ਕਰ ਸਕਦੇ ਹੋ, ਤੁਸੀਂ ਗਲਤ ਨੂੰ ਠੀਕ ਸਾਬਤ ਕਰ ਸਕਦੇ ਹੋ।
ਹੂੰ
ਔਰ ਇਹ ਜਿਹੜਾ ਆਉਣ ਵਾਲਾ ਪੀਰੀਅਡ ਇਹ ਦੇਖੇ ਦੱਸੇਗਾ ਵੀ ਕੀ ਅਮਰੀਕਨ ਪੋਲੀਟੀਸ਼ੀਅਨਸ ਇਸ ਜਿਹੜੀ ਖਾਸ ਤੌਰ ਤੇ ਮਨੀ ਪਾਵਰ ਔਰ ਨੰਬਰ ਗੇਮ ਦੇ ਥੱਲੇ ਪ੍ਰਭਾਵਿਤ ਕਰਨ ਦੀ ਲਾਈਨ ਹੈ, ਉਹਦਾ ਕਿੰਨਾ ਕੁ ਵਿਕਟਮ ਬਣਦੇ ਨੇ।
ਹੂੰ
ਸੋ ਦੂਸਰਾ ਪਾਸਾ ਅਸੀਂ ਕੈਨੇਡਾ ਦੇ ਹਵਾਲੇ ਨਾਲ ਦੇਖਦੇ ਹਾਂ। ਅਸੀਂ ਇਸ ਗੱਲ ਦੇ ਉੱਤੇ ਖਾਸੇ ਪ੍ਰੋਗਰਾਮ ਵੀ ਕੀਤੇ ਨੇ ਕਿ ਪ੍ਰਾਈਮ ਮਿਨਿਸਟਰ ਕਾਰਨੀ ਨੇ ਸਮਝੌਤਾ ਕੀਤਾ ਕੈਨੇਡੀਅਨ ਵੈਲਿਊਜ਼ ਨਾਲ ਵੀ, ਕੈਨੇਡੀਅਨ ਚਾਰਟਰ ਆਫ ਰਾਈਟਸ ਦੇ ਨਾਲ ਵੀ, ਕੈਨੇਡਾ ਦੀਆਂ ਲਾ ਐਨਫੋਰਸਮੈਂਟ ਏਜੰਸੀਜ਼ ਦੇ ਐਫਰਟ ਨੂੰ, ਜਿਹਦੇ ਰਾਹੀਂ ਉਹਨਾਂ ਨੇ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ 'ਚ ਇੰਡੀਆ ਦਾ ਰੋਲ, ਜਿਸ ਨੂੰ ਤਿੰਨ ਮਹੀਨੇ ਬਾਅਦ ਜਸਟਿਨ ਟਰੂਡੋ ਪ੍ਰਾਈਮ ਮਿਨਿਸਟਰ ਇਸੇ ਹੀ ਪਾਰਟੀ ਦੇ, ਜਿਨ੍ਹਾਂ ਨੇ ਕੈਨੇਡੀਅਨ ਪਾਰਲੀਮੈਂਟ 'ਚ ਇਨਕਸ਼ਾਫ ਕੀਤਾ, ਉਹਨਾਂ ਸਾਰਿਆਂ ਦੇ ਉਸ ਮਿਹਨਤ ਨੂੰ ਇੱਕ ਪਾਸੇ ਸੁੱਟਦੇ ਆ, ਜਿਵੇਂ ਕਾਰਨੀ ਨੇ ਭਾਰਤ ਦੇ ਨਾਲ ਡਿਪਲੋਮੈਟਿਕ ਰਿਲੇਸ਼ਨ ਵਾਪਸ ਸਥਾਪਿਤ ਕਰਨ ਦੇ ਵਿੱਚ ਪਹਿਲ ਕੀਤੀ ਬਿਨਾਂ ਕੋਈ ਅਸ਼ੋਰੈਂਸ ਕੁਛ ਲਿਆ, ਅਨੀਤਾ ਆਨੰਦ ਨੂੰ ਉਚੇਚਾ ਉੱਥੇ ਭੇਜਿਆ ਇੰਡੀਆ ਦੇ ਦੌਰੇ ਤੇ, ਜਿਹੜੀ ਜੁਆਇੰਟ ਸਟੇਟਮੈਂਟ ਆਈ ਉਹਦੇ 'ਚ ਬਿਲਕੁਲ ਕੋਈ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੋਈ ਜ਼ਿਕਰ ਤੱਕ ਨਹੀਂ ਸੀ ਜਾਂ ਕੋਈ ਇੰਡੀਆ ਦੇ ਰੋਲ ਦੀ ਗੱਲ ਨਹੀਂ ਸੀ।
ਹੂੰ ਹੂੰ
ਹੁਣ ਜਿਹੜਾ ਇੰਡੀਆ ਦਾ ਹਾਈ ਕਮਿਸ਼ਨਰ ਲਾਇਆ ਗਿਆ ਕੈਨੇਡਾ ਦੇ ਵਿੱਚ, ਦਿਨੇਸ਼ ਪਟਨਾਇਕ, ਹੁਣ ਦਿਨੇਸ਼ ਪਟਨਾਇਕ ਨੇ ਜਿਹੜਾ ਪਿਛਲੇ ਦਿਨਾਂ 'ਚ ਇੱਕ ਇੰਟਰਵਿਊ ਜਿਹੜਾ ਕੈਨੇਡਾ ਦੇ ਪ੍ਰਮੁੱਖ ਚੈਲੰਜ ਦੇ ਨਾਲ ਦਿੱਤਾ, ਜਿਸ 'ਚ ਉਹਨੇ ਇਹ ਕਿਹਾ ਕਿ ਨਿੱਜਰ ਮਾਮਲੇ 'ਚ ਕੈਨੇਡਾ ਨੇ ਅਜੇ ਤੱਕ ਵੀ ਉਹਨਾਂ ਨੂੰ ਦੋਸ਼ ਸਾਬਤ ਕਰਨ ਲਈ ਕੋਈ ਸਬੂਤ ਨਹੀਂ ਦਿੱਤੇ।
ਹੂੰ
ਹੁਣ ਤੁਸੀਂ ਇਸ ਤੋਂ ਵੱਡਾ, ਇਹਦਾ ਮਤਲਬ ਇਹ ਹੈ ਕਿ ਵੀ ਇੰਡੀਆ ਨੇ ਆਪਣੀ ਉਹੀ ਨੀਤੀ ਔਰ ਲਗਾਤਾਰਤਾ ਨਾਲ, ਅੱਜ ਵੀ ਖਬਰ ਹੈ ਵੀ ਸਰੀ 'ਚ ਫਲਾਣੀ ਥਾਂ ਗੋਲੀ ਚੱਲੀ, ਪਿਛਲੇ ਵੀਰਵਾਰ ਅਸੀਂ ਜ਼ਿਕਰ ਕੀਤਾ ਸੀ ਕਿ ਕਪਿਲ ਸ਼ਰਮਾ ਦੇ ਕੈਫੇ ਤੇ ਤੀਸਰੀ ਵਾਰ ਵਾਰ ਗੋਲੀ ਚੱਲੀ।
ਹੂੰ
ਕੈਨੇਡਾ ਦੀਆਂ ਬਾਕੀ ਥਾਵਾਂ ਤੇ ਕੀ ਚੱਲ ਰਿਹਾ, ਯਾਨੀ ਉਹ ਉਹਨਾਂ ਦੀਆਂ ਜਿਹੜੀਆਂ ਫਿਰੌਤੀ ਗੈਂਗਾਂ ਨੇ ਇੰਡੀਆ ਦੀਆਂ ਸਪਾਂਸਰਡ, ਉਹ ਆਪਣਾ ਕੰਮ ਕਰ ਰਹੀਆਂ ਔਰ ਇੰਡੀਆ ਦਾ ਹਾਈ ਕਮਿਸ਼ਨਰ ਜਿਹੜਾ ਨਵਾਂ ਲਾਇਆ, ਕੈਨੇਡਾ ਦੀ ਧਰਤੀ ਤੇ ਖਲੋ ਕੇ ਕਹਿ ਰਿਹਾ ਕਿ ਜੀ ਕੋਈ ਸਾਨੂੰ ਜਿਹੜਾ ਉਹ ਸਬੂਤ ਨਹੀਂ ਦਿੱਤੇ ਗਏ ਨਿੱਜਰ ਕੇਸ ਦੇ ਵਿੱਚ।
ਹੂੰ ਬਿਲਕੁਲ।
ਔਰ ਜਦੋਂ ਇਹ ਹੋਇਆ, ਹਾਲਾਂਕਿ ਜਿਹੜੀ ਉਸ ਜਿਹੜੀ ਹੈ ਹੋਸਟ ਸੀ, ਜਿਹੜੀ ਹੈ ਕਾਪਿਲੇਸ, ਉਹਨੇ ਉਹਨੂੰ ਕਨਫਰੰਟ ਕਰਨਾ ਚਾਹਿਆ, ਫਿਰ ਉਹਨੇ ਕਿਹਾ ਕਿ ਜੀ ਜਿਹੜਾ ਐਨਫ ਸਬੂਤ ਨਹੀਂ ਦਿੱਤੇ ਗਏ ਜਾਂ ਕਨਵਿਨ ਕਨਵਿੰਸਿੰਗ ਐਵੀਡੈਂਸ ਨਹੀਂ ਦਿੱਤੀ ਗਈ।
ਹੂੰ
ਹੁਣ ਕਿਉਂਕਿ ਇੱਕ ਇਸ ਮੁੱਦੇ ਤੇ ਇੱਕ ਪੋਜੀਸ਼ਨ ਪ੍ਰਾਈਮ ਮਿਨਿਸਟਰ ਕਾਰਨੀ ਜਾਂ ਉਹਨਾਂ ਦੀ ਪਾਰਟੀ ਦੀ ਹੈ, ਜਿਹੜੀ ਇੰਡੀਆ ਨੂੰ ਪਲੀਜ਼ ਕਰਨ ਤੇ ਲੱਗੇ ਹੋਏ ਨੇ, ਕਿਤੇ ਨਾ ਕਿਤੇ ਕਲੈਸ਼ ਮੈਨੂੰ ਲੱਗਦਾ ਵੀ ਇਹ ਵੀ ਸੁਣਨ ਚ ਆਇਆ ਵੀ ਇਹਦਾ ਆਪਣਾ ਲੜਕਾ ਕਿਸੇ ਐਸੇ ਇੰਡੀਅਨ ਅਦਾਰੇ ਲਈ ਕੰਮ ਕਰਦਾ ਹੈ, ਇਹਦੇ ਇਹ ਵੀ ਬੈਂਕਰ ਹੈ, ਇਹਦੇ ਵੀ ਕੋਈ ਨਾ ਕੋਈ ਬਿਜ਼ਨਸ ਇੰਟਰਸਟ ਵਿਦਇਨ ਇੰਡੀਆ ਕਾਣਾ ਕੀਤਾ ਹੋ ਸਕਦਾ।
ਹੂੰ ਬਿਲਕੁਲ।
ਸੋ ਇਹਨਾਂ ਹਾਲਾਤਾਂ ਚੱਲਦੇ ਆ ਜਿਹੜੀਆਂ ਕੈਨੇਡਾ ਦੀਆਂ ਇੰਟੈਲੀਜੈਂਸ ਏਜੰਸੀਜ਼ ਨੇ ਜਾਂ ਉਹਨਾਂ ਦੇ ਸਿਕਿਉਰਿਟੀ ਨਾਲ ਰਿਲੇਟਡ ਅਦਾਰੇ ਨੇ, ਉਹਨਾਂ ਦੀ ਪੋਜੀਸ਼ਨ ਡਿਫਰੈਂਟ ਹੈ ਔਰ ਉਹ ਇਹ ਸਮਝਦੇ ਨੇ ਕਿ ਭਾਈ ਇਹ ਪੋਲੀਟੀਸ਼ੀਅਨਸ ਨੇ ਕੈਨੇਡੀਅਨ ਸਿਟੀਜ਼ਨਸ ਦੀ ਸੇਫਟੀ ਸਿਕਿਉਰਿਟੀ ਦੇ ਨਾਲ ਕੰਪਰੋਮਾਈਜ਼ ਕੀਤਾ।
ਹੂੰ
ਔਰ ਇਹ ਇਸ ਦੇ ਜਵਾਬ ਦੇ ਵਿੱਚ ਇਹ ਜਦੋਂ ਇੰਟਰਵਿਊ ਹੋ ਜਾਂਦਾ, ਫਿਰ ਉਸੇ ਹੀ ਚੈਨਲ ਦੇ ਉੱਤੇ ਜਿਹੜੇ ਕੈਨੇਡਾ ਦੇ ਦੋ ਐਕਸ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਔਰ ਇਸੇ ਤਰ੍ਹਾਂ ਜਿਹੜੀ ਹੈ ਸੀਸਸ ਦਾ ਸਾਬਕਾ ਡਾਇਰੈਕਟਰ ਰਿਚਰਡ ਫੈਡਨ, ਉਹ ਇਹ ਤਿੰਨੋਂ ਹੀ ਜਿਹੜੇ ਨੇ ਇੱਕ ਉਸੇ ਪੈਨਲ ਡਿਸਕਸ਼ਨ ਚ ਆਏ। ਉਹਨਾਂ ਨੇ ਭਾਰਤ ਦੇ ਇਸ ਪ੍ਰੋਪੇਗੈਂਡੇ ਨੂੰ ਨਕਾਰਿਆ ਕਿ ਭਾਈ ਇਹ ਜਿਹੜਾ ਵੀ ਸਬੂਤ ਨਹੀਂ ਦਿੱਤੇ। ਰਾਦਰ ਇਹਨਾਂ ਨੇ ਕਿਹਾ ਵੀ ਸਾਨੂੰ ਵੀ, ਕਿਉਂਕਿ ਇਹ ਸਾਰੇ ਸਾਬਕਾ ਨੇ, ਕੋਈ ਜਸਟਿਨ ਟਰੂਡੋ ਦੇ ਵੇਲੇ ਸੀ, ਕੋਈ ਉਸ ਤੋਂ ਪਹਿਲਾਂ ਸੀ, ਕਿ ਸਾਨੂੰ ਵੀ ਲਗਾਤਾਰ ਭਾਰਤੀ ਹਾਈ ਕਮਿਸ਼ਨ ਚੋਂ ਫੋਨ ਆਉਂਦੇ ਰਹਿੰਦੇ ਸੀ ਕਿ ਜੀ ਇਹ ਇੰਡੀਆ ਨੇ ਇਹ ਕਰ, ਜਿਹੜੇ ਸਿੱਖ ਐਕਟਿਵਿਸਟ ਇਹ ਕਰ ਰਹੇ ਨੇ, ਉਹ ਕਰ ਰਹੇ ਨੇ।
ਹੂੰ ਜੀ।
ਕਹਿੰਦੇ ਵੀ ਅਸੀਂ ਉਹਨਾਂ ਨੂੰ ਕਹਿੰਦੇ ਰਹੇ ਕਿ ਵੀ ਉਹ ਤਾਂ ਪ੍ਰੋਟੈਸਟ ਕਰ ਰਹੇ ਨੇ, ਵਿਦਇਨ ਉਹਨਾਂ ਦਾ ਹੱਕ ਹੈ, ਹਾਂ ਜੇ ਕੋਈ ਵਾਇਲੈਂਸ ਜਾਂ ਕੋਈ ਹੋਰ ਹੈ ਉਹਦੇ ਸਾਨੂੰ ਸਬੂਤ ਦਿਓ।
ਹੂੰ
ਉਹ ਉਹਨਾਂ ਨੇ ਕਿਹਾ ਵੀ ਕਦੇ ਵੀ ਨਹੀਂ ਦਿੱਤੇ। ਔਰ ਇਹ ਰਿਚਰਡ ਫੈਡਨ ਜਿਹੜਾ ਹੈ, ਉਹਨੇ ਸੀ ਟੀ ਵੀ ਦੇ ਪਾਵਰ ਪਲੇ ਪ੍ਰੋਗਰਾਮ 'ਚ ਵੈਸੀ ਕਾਪਲੋਸ ਨਾਲ ਜਿਹੜੀ ਗੱਲਬਾਤ ਹੋਈ, ਉਹਦੇ 'ਚ ਉਹਨਾਂ ਨੇ ਔਰ ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਤੇ ਜਿਹੜੀ ਜਸਟਿਨ ਟਰੂਡੋ ਦੇ ਵੇਲੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸੀ ਜੋਰਡੀ ਥਾਮਸ, ਉਹਨੇ ਵੀ ਉਹ ਵੀ ਉਸ ਪੈਨਲ ਦਾ ਹਿੱਸਾ ਸੀ, ਵਿੰਸੈਂਟ ਰਿਗਬੀ ਵੀ ਸੀ।
ਹੂੰ
ਔਰ ਮਿਸਟਰ ਫੈਡਨ ਨੇ ਕਿਹਾ ਵੀ ਜਦੋਂ ਉਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸਨ ਤੇ ਉਦੋਂ ਜਿਹੜੇ ਭਾਰਤੀ ਕੈਨੇਡੀ ਨੇ ਭਾਰਤੀ ਅਧਿਕਾਰੀ ਨੇ, ਉਹ ਕੈਨੇਡਾ ਦੇ ਸਿੱਖਾਂ ਬਾਰੇ ਸ਼ਿਕਾਇਤਾਂ ਕਰਦੇ ਰਹਿੰਦੇ ਸੀ, ਪਰ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਸੀ ਕੋਈ ਸਬੂਤ ਦਿਓ ਤੇ ਉਹਨਾਂ ਦੇ ਕੋਲ ਕੋਈ ਸਬੂਤ ਨਹੀਂ ਸੀ ਹੁੰਦਾ, ਉਹ ਸਿਰਫ ਜ਼ੁਬਾਨੀ ਕਲਾਮੀ ਗੱਲਬਾਤ ਤੱਕ ਹੀ ਮਹਿਦੂਦ ਹੁੰਦਾ। ਇਸੇ ਤਰ੍ਹਾਂ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਤੇਰਾਂ ਤੱਕ ਸੀਸਸ ਦੇ ਡਾਇਰੈਕਟਰ ਤੇ ਸਟੀਫਨ ਹਾਰਵਰਡ ਦੇ ਵੀ ਰਾਸ਼ਟਰੀ ਜਿਹੜੇ ਸੁਰੱਖਿਆ ਸਲਾਹਕਾਰ ਮਿਸਟਰ ਫੈਡਨ, ਜਿਨ੍ਹਾਂ ਨੇ ਗੱਲ ਕਹੀ, ਇਸ ਅਹੁਦੇ ਦਾ ਬੰਦਾ ਇਹ ਰਿਹਾ।
ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਕਿ ਵੀ ਜਦੋਂ ਆਰ ਸੀ ਐਮ ਪੀ ਔਰ ਦੂਸਰੇ ਜਿਹੜੇ ਨੇ, ਉਹਨਾਂ ਨੇ ਭਾਰਤੀ ਅਧਿਕਾਰੀਆਂ ਨੂੰ ਕਹਿਣਾ ਕਿ ਵੀ ਤੁਹਾਡੇ ਤੁਸੀਂ ਇਨਵੋਲਵ ਹੋ ਕਤਲ ਔਰ ਦੂਸਰਿਆਂ ਦੇ ਵਿੱਚ, ਔਰ ਇਹ ਜਿਹੜੇ ਇਹ ਕ੍ਰੈਡੀਬਲ ਸੀ ਉਹਨਾਂ ਦੀ ਇਨਵੋਲਵਮੈਂਟ ਦੇ ਸਬੂਤ, ਇਸ ਲਈ ਛੇ ਉਹਨਾਂ ਦੇ ਟੌਪ ਡਿਪਲੋਮੈਟਾਂ ਨੂੰ, ਜਿਨ੍ਹਾਂ 'ਚ ਸੰਜੇ ਵਰਮਾ ਵੀ ਸ਼ਾਮਲ ਸੀ ਹਾਈ ਕਮਿਸ਼ਨਰ, ਉਹਨਾਂ ਨੂੰ ਪਰਸੋਨਾ ਨਾਨ ਗ੍ਰੈਟਾ ਬਣਾ ਕੇ ਬਾਹਰ ਕੱਢਿਆ ਗਿਆ ਸੀ।
ਹੂੰ
ਔਰ ਇਸ ਸਾਰੇ ਦੇ ਉੱਤੇ ਜਿਹੜਾ ਹੈ ਜਿਹੜੀ ਪੈਨਲ ਚਰਚਾ ਦਾ ਅਸੀਂ ਗੱਲ ਕਰ ਰਹੇ, ਉਹਦੇ 'ਚ ਉਹਨੇ ਖਾਸ ਤੌਰ ਤੇ ਜਿਹੜੀ ਹੋਸਟ ਸੀ ਕਾਪਲੈਕਸ, ਉਹਨਾਂ ਨੇ ਜੋਡੀ ਥਾਮਸ ਤੋਂ ਪੁੱਛਿਆ ਕਿ ਉਹ ਪਟਨਾਇਕ ਦੇ ਬਿਆਨ ਨੂੰ ਕਿਵੇਂ ਦੇਖਦੀ ਹੈ, ਜਿਹੜਾ ਦਿਨੇਸ਼ ਪਟਨਾਇਕ ਨੇ ਕਿਹਾ ਜੀ ਸਾਨੂੰ ਕੋਈ ਸਬੂਤ ਨਹੀਂ ਦਿੱਤੇ, ਤੇ ਜੋਡੀ ਥਾਮਸ ਨੇ ਕਿਹਾ ਕਿ ਪਟਨਾਇਕ ਆਪਣਾ ਕੰਮ ਕਰ ਰਿਹਾ, means he is doing his duty, ਕਿ ਉਹ ਤਾਂ ਭਾਰਤ ਸਰਕਾਰ ਦਾ ਦੁਮਛੱਲਾ ਹੈ, ਜੋ ਉਹਨੂੰ ਲਿਖ ਕੇ ਦਿੱਤਾ ਉਹੀ ਬੋਲ ਰਿਹਾ, ਪਰ ਇਹ ਅਸਲੀਅਤ ਨਾਲ ਮੇਲ ਨਹੀਂ ਖਾਂਦਾ।
ਹੂੰ ਹੂੰ ਹੂੰ
But it's not true, he is doing his duty, ਕਿਉਂਕਿ he is speaking for his masters, ਲੇਕਿਨ ਇਹ ਤੱਥਾਂ ਨਾਲ ਮੇਲ ਨਹੀਂ ਖਾਂਦਾ।
ਹੂੰ ਹੂੰ
ਔਰ ਇਹ ਬੀਬੀ ਥਾਮਸ ਜਿਹੜੀ ਹੈ, ਇਹ ਜਦੋਂ ਇਹ ਕਿਲਿੰਗ ਹੁੰਦੀ ਹੈ ਹਰਦੀਪ ਸਿੰਘ ਨਿੱਜਰ ਦੀ, ਔਰ ਉਸ ਤੋਂ ਬਾਅਦ ਮੀਡੀਆ ਨੂੰ ਵੀ ਜਿਹੜਾ ਫੇਸ ਕਰਦੀ ਰਹੀ, ਇਹੀ ਬੀਬੀ ਸੀ। ਵੀਹ ਸੌ ਬਾਈ ਤੋਂ ਵੀਹ ਸੌ ਚੌਵੀ ਤੱਕ ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਰਹੀ। ਉਦੋਂ ਹੀ ਇਹਨੇ ਭਾਰਤ ਦਾ ਦੌਰਾ ਵੀ ਕੀਤਾ, ਅਜੀਤ ਡੋਵਲ ਨੂੰ ਵੀ ਮਿਲੀ, ਔਰ ਉਹਨਾਂ ਨੇ ਕਿਹਾ ਵੀ ਮੈਂ ਜਦੋਂ ਅਜੀਤ ਡੋਵਲ ਨੂੰ ਵੀ ਮਿਲੀ ਹਾਂ, ਉਹਨਾਂ ਦੀ ਜਿਹੜੀ ਉੱਥੋਂ ਵਾਲਿਆਂ ਦੀ ਸੋਚ ਹੈ, ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਔਰ ਸਾਡੇ ਜੋ ਇੱਥੋਂ ਦਾ ਵਰਤਾਅ, ਉਹਦੇ ਬਿਲਕੁਲ ਉਹ ਡਿਫਰੈਂਟ ਹੈ।
ਹੂੰ ਹੂੰ
ਉਹ ਕਹਿੰਦੇ ਵੀ ਮੈਨੂੰ ਆਪਣੀ ਜਿਹੜਾ ਮੇਰਾ ਕਾਊਂਟਰ ਪਾਰਟ ਸੀ, ਜ਼ਾਹਰ ਹੈ ਅਜੀਤ ਡੋਵਲ ਹੀ ਹੈ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਉਹਨੂੰ ਬਾਰ-ਬਾਰ ਸਮਝਾਉਣਾ ਪੈਂਦਾ ਸੀ ਕਿ ਤੁਸੀਂ ਇੱਥੇ ਬੈਠੇ ਕਹੀ ਜਾਂਦੇ ਹੋ ਜੀ ਉਹ ਵੱਖਵਾਦ ਦੀ ਗੱਲ ਕਰਦੇ ਨੇ, ਪਰ ਕੈਨੇਡਾ ਦੇ ਵਿੱਚ ਤਾਂ ਸਾਡੀ ਪਾਰਲੀਮੈਂਟ ਦੇ ਵਿੱਚ ਇੱਕ ਪਾਰਟੀ ਹੈ ਬਲਾਕ ਕਿਊਬਿਕੋਇਸ, ਜਿਹਦੇ ਐਮਪੀ ਪੈਂਤੀ ਚਾਲੀ ਬਣਦੇ ਨੇ, ਜਿਹੜੇ ਅੱਡ ਹੋਣਾ ਚਾਹੁੰਦੇ ਨੇ ਵੀ ਅਸੀਂ ਹੁਣ ਸਾਡਾ ਸਿਸਟਮ ਤਾਂ ਇੱਕ ਅੱਡ ਮੁਲਕ ਬਣਾਉਣ ਦੀ ਐਡਵੋਕੇਸੀ ਕਰਨ ਵਾਲਿਆਂ ਨੂੰ ਪਾਰਲੀਮੈਂਟ ਮੈਂਬਰ ਚੁਣੇ ਜਾਣ ਦਾ ਹੱਕ ਵੀ ਦਿੰਦਾ ਹੈ ਤੇ ਆਪਣੀ ਗੱਲ ਕਹਿਣ ਦਾ ਹੱਕ ਵੀ ਦਿੰਦਾ।
ਹੂੰ
ਸਾਡੇ ਮੁਲਕ 'ਚ ਬੋਲਣ ਦੀ ਆਜ਼ਾਦੀ ਹੈ।
ਅੱਛਾ।
ਸਿੱਖ ਜਿਹੜੇ ਅੱਡ ਹੋਣਾ ਚਾਹੁੰਦੇ ਨੇ ਭਾਰਤ ਨਾਲੋਂ, ਉਹਨਾਂ ਦੇ ਕੋਲ ਰੋਸ ਮੁਜ਼ਾਹਰਾ ਕਰਨ ਦਾ ਹੱਕ ਹੈ। ਇਸ ਦਾ ਜਿਹੜਾ ਭਾਰਤ ਨੂੰ ਇਸ ਦੇ ਨਾਲ ਕੋਈ ਫਰਕ ਨਹੀਂ ਪੈਣਾ ਚਾਹੀਦਾ। ਪਰ ਉਹਨਾਂ ਨੇ ਕਿਹਾ ਕਿ ਵੀ ਮੈਂ ਵੀ ਜਦੋਂ ਉਹਨਾਂ ਤੋਂ ਸਬੂਤ ਮੰਗੇ ਕਿ ਬਈ ਤੁਸੀਂ ਦੱਸੋ ਕਿ ਵੀ ਕੀ ਸਿੱਖਾਂ ਦੀ ਕੈਨੇਡਾ 'ਚ ਐਕਟੀਵਿਟੀ ਹੈ ਜਿਹੜੀ ਤੁਹਾਡੇ ਖਿਲਾਫ ਹੈ, ਤੇ ਉਹਨਾਂ ਦੇ ਕੋਲ ਕੋਈ ਸਬੂਤ ਨਹੀਂ ਸੀ ਹੁੰਦੇ। ਔਰ ਇਹੀ ਗੱਲ ਉਹਨਾਂ ਦੇ ਜਿਹੜੇ ਸਾਬਕਾ ਜਿਹੜਾ ਨੈਸ਼ਨਲ ਸਿਕਿਉਰਿਟੀ ਸਲਾਹਕਾਰ ਵਿੰਸੈਂਟ ਰਿਗਬੀ, ਜਿਹੜੇ ਵੀਹ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ ਤੱਕ ਇਸ ਅਹੁਦੇ ਤੇ ਰਹੇ, ਉਹਨਾਂ ਨੇ ਕਿਹਾ ਵੀ ਮੇਰਾ ਵੀ ਤਜਰਬਾ ਜਿਹੜਾ ਹੈ ਇਹੀ ਰਿਹਾ, ਮੈਨੂੰ ਭਾਰਤੀ ਐਮਬੈਸੀ ਤੋਂ ਸ਼ਿਕਾਇਤਾਂ ਦੇ ਫੋਨ ਆਉਂਦੇ ਸੀ ਕਿ ਜੀ ਇਹ ਜਿਹੜੇ ਨੇ ਦੇਖੋ ਵੈਨਕੂਵਰ ਦੇ ਇੰਡੀਅਨ ਕੌਂਸਲੇਟ ਦੇ ਬਾਹਰ ਲੋਕ ਜਿਹੜੇ ਨੇ ਪ੍ਰੋਟੈਸਟ ਕਰ ਰਹੇ ਨੇ, ਸਿੱਖ ਪ੍ਰੋਟੈਸਟ ਕਰ ਰਹੇ ਨੇ, ਤੁਸੀਂ ਕੀ ਕਰ ਰਹੇ ਹੋ?
ਹੂੰ
ਤੇ ਕਹਿੰਦੇ ਵੀ ਸਾਨੂੰ ਇਹ ਕਹਿਣਾ ਪੈਂਦਾ ਸੀ ਕਿ ਕੈਨੇਡਾ 'ਚ ਕਰਨ ਦਾ ਹੱਕ ਹੈ, ਅਸੀਂ ਕੀ ਕਰ ਸਕਦੇ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ।
ਹੂੰ
ਔਰ ਇਹ ਤਿੰਨੋਂ ਹੀ ਜਿਹੜੇ ਸੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਸਾਬਕਾ ਪੀਐਮਸ ਦੇ, ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਇਹਨਾਂ ਨੇ ਪੋਲੀਟੀਕਲ ਡਿਪਲੋਮੈਟਿਕ ਚੈਨਲ ਖੋਲ੍ਹ ਰਹੇ ਨੇ, ਪਰ ਇਹ ਬੜਾ ਡੈਲੀਕੇਟ ਬੈਲੈਂਸ ਹੈ ਕਿ ਭਾਈ ਕੈਨੇਡੀਅਨ ਲਾਅ ਦੀ ਐਨਫੋਰਸਮੈਂਟ, ਕੈਨੇਡੀਅਨ ਸਿਟੀਜ਼ਨਸ ਦੀ ਸਿਕਿਉਰਿਟੀ ਔਰ ਪੋਲੀਟੀਕਲੀ ਭਾਰਤ ਦੇ ਨਾਲ ਸੰਬੰਧ ਜਿਹੜਾ, ਕਿਉਂਕਿ ਮਾਰਕ ਕਾਰਨੀ ਔਰ ਉਹਦੀ ਜਿਹੜੀ ਅਨੀਤਾ ਆਨੰਦ ਹੈ, ਉਹ ਤਾਂ ਬੜੇ ਇਸ ਵੇਲੇ ਪੁੱਠੀਆਂ ਛਾਲਾਂ ਮਾਰ ਰਹੇ ਨੇ ਵੀ ਅਸੀਂ ਭਾਰਤ ਦੇ ਨਾਲ ਜਲਦੀ ਤੋਂ ਜਲਦੀ ਵਪਾਰ ਖੋਲ੍ਹੀਏ, ਪਰ ਕੈਨੇਡਾ ਦੀਆਂ ਸੁਰੱਖਿਆ ਏਜੰਸੀਆਂ ਦਾ ਉਹਨਾਂ ਦੇ ਜਿਹੜੇ ਅਧਿਕਾਰੀ ਰਹੇ ਨੇ, ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਦੇ ਲਈ Canadian values, Canadian law, charter of rights ਇਹ ਅਹਿਮੀਅਤ ਰੱਖਦੇ ਨੇ, ਕਿਉਂਕਿ ਵਪਾਰ ਜਾਂ ਦੂਜੇ ਚੀਜ਼ਾਂ ਵਕਤੀ ਜਿਹੀਆਂ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ ਅਹਿਮੀਅਤ ਰੱਖਦੇ ਨੇ। ਹੂੰ
ਅਲਟੀਮੇਟਲੀ ਕੈਨੇਡਾ ਮੁਲਕ ਜਿਹੜਾ ਹਿਊਮਨ ਰਾਈਟਸ ਦਾ ਜਿਹੜਾ ਉਹ ਟਾਰਚ ਬੀਅਰਰ ਰਿਹਾ, ਕਈ ਮਾਮਲਿਆਂ 'ਚ ਅਮਰੀਕਾ 'ਚ ਕਮਜ਼ੋਰੀ ਰਹੀ, ਕੈਨੇਡਾ ਨੇ ਹਮੇਸ਼ਾ ਫਰੰਟ ਰੋਲ ਅਦਾ ਕੀਤਾ ਔਰ ਇਹੀ ਕੈਨੇਡਾ ਦੀ ਖੂਬਸੂਰਤੀ ਵੀ ਹੈ। ਔਰ ਸਾਨੂੰ ਲੱਗਦਾ ਹੈ ਕਿ ਇਵੈਂਚੁਅਲੀ ਇਹ ਮਾਰਕ ਕਾਰਨੀ ਦੌਰ ਖਤਮ ਹੋਏਗਾ ਔਰ ਕੈਨੇਡੀਅਨ ਹਕੂਮਤ, ਕੈਨੇਡੀਅਨ ਸਿਸਟਮ ਕੈਨੇਡੀਅਨ ਸਿਟੀਜ਼ਨਸ ਦੀ ਪ੍ਰੋਟੈਕਸ਼ਨ ਦੇ ਲਈ ਹਰ ਲੋੜੀਂਦਾ ਉਪਾਅ ਵੀ ਕਰੇਗੀ ਔਰ ਜਿਹੜਾ ਇੰਡੀਅਨ ਏਜੰਸੀਆਂ ਦਾ ਕੈਨੇਡਾ ਦੀ ਧਰਤੀ ਦੇ ਉੱਤੇ ਟਰਾਂਸਨੈਸ਼ਨਲ ਰਿਪਰੈਸ਼ਨ ਕਰਨਾ, ਇਸ ਨੂੰ ਨੱਥ ਪਾਈ ਜਾਏਗੀ।
ਹੂੰ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਹਰਮਨ ਪੰਨੂ ਜੀ ਸਾਡੇ ਪਹਿਲੇ ਵਿਊਅਰ ਨੇ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ, ਔਰ ਇਸੇ ਤਰ੍ਹਾਂ ਸੋਨਮਾਲ ਜੀ, ਔਰ ਫਿਰ ਇਸ ਤਰ੍ਹਾਂ ਇੰਦਰਜੀਤ ਸਿੰਘ ਸੰਧੂ ਜੀ, ਧਰਮ ਸਿੰਘ ਜੀ, ਅਮਰਜੀਤ ਸਿੰਘ ਸੈਣੀ ਜੀ, ਪੰਜਾਬ ਜੀ ਕਹਿੰਦੇ ਨੇ ਕਿ ਡਾਕਟਰ ਸਾਹਿਬ ਸਾਡੇ ਟੀਚਰ, ਅਸੀਂ ਉਹਨਾਂ ਦੇ ਸਟੂਡੈਂਟ ਹਾਂ, ਤੇ ਬੀਬੀ ਨੀਲਮ ਕੌਰ ਜੀ ਜਿਹੜੇ ਸਾਡੇ ਮੋਨੀਟਰ ਨੇ, ਖਾਲਸਾ ਜ਼ਿੰਦਾਬਾਦ।
ਚਲੋ, ਬਹੁਤ ਬਹੁਤ ਧੰਨਵਾਦ। ਨਹੀਂ, ਮੈਂ ਵੀ ਸਟੂਡੈਂਟ ਹੀ ਹਾਂ, ਮੇਰਾ ਵੀ ਜੀ ਕਰਦਾ ਤੁਹਾਡੇ ਬਰਾਬਰ ਬਹਿਣ ਦਾ। ਇਹ ਤੁਹਾਡੀ ਤੁਹਾਡੀ ਵਡਿੱਤਣ ਹੈ ਵੀ ਤੁਸੀਂ ਸਾਨੂੰ ਟੀਚਰ ਕਹਿੰਦੇ ਹੋ, ਅਸੀਂ ਤਾਲਿਬ ਇਲਮ ਹੀ ਹਾਂ ਵੈਸੇ।
ਬਿਲਕੁਲ ਜੀ। ਔਰ ਮੁਹੰਮਦ ਯਾਕੂਬ ਜੀ ਹੋਰਾਂ ਦੇ ਕਾਫੀ ਸਾਰੇ ਮੈਸੇਜ ਨੇ, ਬਹੁਤ ਬਹੁਤ ਸ਼ੁਕਰੀਆ। ਔਰ ਕਹਿੰਦੇ ਨੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਤੁਹਾਡਾ ਪ੍ਰੋਗਰਾਮ ਦਾ ਜਿਹੜਾ ਟਾਈਮ ਹੈ ਉਹ ਕੀ ਹੈਗਾ? ਸੋ
ਟਾਈਮ ਜਦੋਂ ਸਾਡੀ ਮੌਜ ਹੈ। ਅੱਜ ਅਸੀਂ ਲੇਟ ਹੋ ਗਏ, ਕਈ ਵਾਰੀ ਕੁਝ ਟੈਕਨੀਕਲ ਪਾਰਟ ਹੁੰਦਾ ਹੈ, ਕਈ ਵਾਰ ਟ੍ਰੈਫਿਕ ਰੀਜ਼ਨ ਹੁੰਦਾ ਹੈ, ਮਲਟੀਪਲ ਰੀਜ਼ਨ।
ਹਾਂਜੀ, ਬਿਲਕੁਲ, ਹਾਂਜੀ
ਟਾਈਮ ਵੈਸੇ ਸਾਢੇ ਸੱਤ ਤੋਂ ਨੌ ਹੈ, ਪਰ ਅਸੀਂ ਪੌਣੇ ਅੱਠ ਦਾ ਵਜਾ ਹੀ ਦਿੰਦੇ ਹਾਂ, ਸ਼ੁਰੂ ਕਰਦੇ ਹਾਂ, ਤੇ ਨੌ ਦੀ ਬਜਾਏ ਹੁਣ ਸਾਢੇ ਨੌ ਤੋਂ ਵੀ ਅਸੀਂ ਵਜਾ ਦਿੱਤੇ ਨੇ।
ਹਾਂਜੀ, ਬਿਲਕੁਲ ਉੱਪਰ ਚਲੇ ਗਏ। ਹਾਂਜੀ।
ਹਾਂਜੀ,
ਸੋ ਦੀਵਾਲੀ ਬਾਰੇ ਪੁੱਛ ਰਹੇ ਕਿ ਤੇ ਕਹਿੰਦੇ ਸਿੱਖ ਜਿਹੜੇ ਦੀਵਾਲੀ ਮਨਾਉਂਦੇ ਨੇ ਜਾਂ ਨਹੀਂ ਮਨਾਉਂਦੇ?
ਨਹੀਂ ਹੁਣ ਅਸੀਂ ਤਾਂ ਸਾਰੀ ਕਹਾਣੀ ਸੁਣਾਈ ਹੈ, ਇਹਨੂੰ ਤੁਸੀਂ ਪ੍ਰੋਗਰਾਮ ਨੂੰ ਸੁਣੋਗੇ ਫਿਰ।
ਹਾਂਜੀ, ਕਹਿੰਦੇ ਰੈਸਟੋਰੈਂਟ ਵਿੱਚ ਜਿਹੜੇ ਨਿਊਯਾਰਕ ਦੇ ਵਿੱਚ ਜਿਹੜੇ ਸਿੱਖ ਓਨਰ ਨੇ, ਉਹ ਵੀ ਗਰੋਸਰੀ ਸਟੋਰ ਜਿਹੜੇ ਸਾਰੇ ਰੈਸਟੋਰੈਂਟ ਜਿਹੜੇ ਦੀਵਾਲੀ ਜਿਹੜੇ ਮਨਾ ਰਹੇ ਨੇ।
ਨਹੀਂ, ਇਹ ਬੰਦੀ ਛੋੜ ਦਿਵਸ ਦੇ ਨਾਲ ਤੁਸੀਂ ਸੁਣੋਗੇ ਜਾਂ?
ਔਰ ਸੁਣੋ ਪ੍ਰੋਗਰਾਮ, ਫਿਰ ਤੁਹਾਨੂੰ ਪਤਾ ਚੱਲ ਜਾਏਗਾ।
ਹਾਂ
ਪਹਿਲੇ ਸੈਗਮੈਂਟ ਦੇ ਵਿੱਚ ਆਪਾਂ ਇਸੇ ਬਾਰੇ ਜਿਹੜੀ ਗੱਲਬਾਤ ਕੀਤੀ ਹੈ।
ਹਾਂ, ਤੁਸੀਂ ਲੇਟ ਆਏ
ਹਾਂਜੀ, ਨਹੀਂ, ਅ, ਸ਼ੁ- ਅ, ਜੁੜਦੇ ਸਰ ਨਾਲ ਸ਼ੁਰੂ ਤੋਂ ਗਏ ਨੇ, ਪਤਾ ਨਹੀਂ।
ਜੀ।
ਔਰ ਫਿਰ ਇਸ ਤਰ੍ਹਾਂ ਨਿਹੰਗ ਸਿੰਘ ਜੀ ਵੀ ਫਿਰ ਇਸੇ ਤਰ੍ਹਾਂ ਅਮ, ਅ, ਕਹਿ ਰਹੇ ਨੇ ਕਿ ਅੱਛਾ, ਇਹ ਉਹਨਾਂ ਦੇ ਮੈਸੇਜ ਨੇ ਜਾਕੂਬ ਜੀ ਹੋਰਾਂ ਦੇ, ਔਰ ਕਹਿੰਦੇ ਨੇ ਕਿ Khalsa for Khalistan, real Sikh for Khalistan, ਰਾਜ ਕਰੇਗਾ ਖਾਲਸਾ। Love those Sikh who are struggling for the Khalsa, Republic of Khalistan.
ਬਹੁਤ ਸ਼ੁਕਰੀਆ।
ਔਰ ਕਹਿੰਦੇ ਖਾਲਸਾ ਹੈ ਤਾਂ ਫਿਰ ਖਾਲਿਸਤਾਨ ਬਣੇਗਾ। ਔਰ ਮਿਸ਼ਰਾ ਸਿੰਘ ਜੀ ਵੀ ਔਰ ਸਤਨਾਮ ਸਿੰਘ ਜੀ ਵੀ, ਫਿਰ ਇਸ ਤਰ੍ਹਾਂ ਬਲਾਲ ਜੀ ਵੀ ਕਹਿੰਦੇ welcome doctor Sahib and sister Neelam Kaur ji, very good and shining morning, ਕਹਿੰਦੇ ਲਾਹੌਰ ਦੇ ਵਿੱਚ।
ਵਾਹ, ਮੌਜਾਂ ਮਾਣੋ, ਧੁੱਪ ਸੇਕੋ।
ਹਾਂਜੀ, ਔਰ ਫਿਰ ਇਸ ਤਰ੍ਹਾਂ ਬਸਰਾ ਜੀ ਵੀ, ਅ, ਫਿਰ ਇਸੇ ਤਰ੍ਹਾਂ ਜਸਵੀਰ ਸਿੰਘ ਜੀ ਕਹਿੰਦੇ ਜਿਹੜਾ ਐਮਪੀ ਫਰੀਦਕੋਟ ਤੋਂ ਚੁਣਿਆ ਉਸਨੇ ਬੰਦੀ ਸਿੰਘਾਂ ਦਾ ਮਾਮਲਾ ਪਾਰਲੀਮੈਂਟ 'ਚ ਕਿੰਨੀ ਵਾਰ ਉਠਾਇਆ ਹੈ, ਅ, ਦਿਓ ਜਾਣਕਾਰੀ ਡਾਕਟਰ ਸਾਹਿਬ ਜੀ।
ਦੇਖੋ, ਬੰਦੀ ਸਿੰਘਾਂ ਦਾ ਮਾਮਲਾ ਤਾਂ ਸਾਰੀ ਕੌਮ ਦਾ ਮਾਮਲਾ ਹੈ, ਉੱਥੇ ਉਠਾ ਵੀ ਲੈਣ। ਸਿਮਰਨਜੀਤ ਸਿੰਘ ਮਾਨ ਉਠਾਉਂਦੇ ਰਹੇ ਨੇ ਉਹਨਾਂ ਨੂੰ, ਉਹ ਕੀ ਕਹਿੰਦੇ ਨੇ ਵੀ ਨਗਾਰਖਾਨੇ 'ਚ ਤੂਤੀ ਦੀ ਕੌਣ ਸੁਣਦਾ।
ਹੂੰ
ਸੋ ਗੱਲ ਕੌਮ ਦੇ ਜਾਗਣ ਦੀ ਹੈ, ਉੱਥੇ ਕਿਸੇ ਨੂੰ ਕਹਿਣ ਜਾਂ ਨਾ ਕਹਿਣ। ਜਿਹੜੀ ਹਕੂਮਤ ਨੇ ਖੁਦ ਮੰਨਿਆ ਕਿ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਅਸੀਂ ਰਿਹਾਈ ਕਰ ਰਹੇ ਹਾਂ, ਰਾਜੋਆਣਿਆਂ ਦਾ ਵੀ ਐਕਵਿਟ ਕੀਤਾ, ਜਿਹੜਾ ਉਹ ਉਹਨੂੰ ਕੀ ਉਹਨੂੰ ਕਹਿੰਦੇ ਨੇ ਵੀ ਖਤਮ ਕੀਤੀ ਸਜ਼ਾ ਦਵਿੰਦਰਪਾਲ ਸਿੰਘ ਭੁੱਲਰ ਦੀ ਵੀ, ਉਹਨੂੰ ਇੰਪਲੀਮੈਂਟ ਹੀ ਨਹੀਂ ਕੀਤਾ।
ਹੂੰ
ਸੋ ਉੱਥੇ ਤੁਹਾਡੇ ਕਿਹਨੇ ਸੁਣਨਾ?
ਬਿਲਕੁਲ।
ਇਹ ਤਾਂ ਕੌਮ ਖੜੀ ਹੋ ਕੇ ਕਿਹਾ ਵੀ ਅਸੀਂ ਜੇਲ੍ਹਾਂ ਦੇ ਦਰਵਾਜ਼ੇ ਖੋਲ੍ਹ ਦੇਣੇ ਨੇ।
ਹੂੰ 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 ਅ, ਜਸਵੀਰ ਸਿੰਘ ਬਰਾੜ ਜੀ ਵੀ ਔਰ ਨਿਹੰਗ ਸਿੰਘ ਜੀ ਕਹਿੰਦੇ ਪੀਐਸ ਮਾਨ ਜਿਹੜੇ ਵੈਲ ਐਜੂਕੇਟਡ ਨੇ, ਔਰ ਸੋ ਸਾਈਡ ਉਹਨਾਂ ਨੇ ਕਿਹਾ।
ਹਾਂ, ਪਰਮਜੀਤ ਸਿੰਘ ਮਾਨ, ਬਿਲਕੁਲ ਬਿਲਕੁਲ।
ਹਾਂਜੀ, ਔਰ ਕਹਿੰਦੇ ਨੇ ਕਿ doctor Sahib ji amazing and great information for Bandi Chhor Divas.
ਬਹੁਤ ਸ਼ੁਕਰੀਆ ਭਾਈ ਸਾਹਿਬ।
ਹਾਂਜੀ, ਸੁਖਵਿਜੀਵਨ ਬੱਚੂ ਜੀ ਵੀ ਔਰ ਪ੍ਰਗਟ ਸਿੰਘ ਖਾਲਿਸਤਾਨ ਗਰੁੱਪ ਜੀ ਵੀ, ਔਰ ਇਸੇ ਤਰ੍ਹਾਂ ਮੰਗਤ ਸਿੰਘ ਜੀ ਵੀ ਔਰ ਮਿਸ਼ਰਾ ਸਿੰਘ ਜੀ ਅਗੇਨ, ਔਰ ਫਿਰ ਇਸੇ ਤਰ੍ਹਾਂ ਹਾਂਜੀ ਸੰਦੀਪ ਸਿੰਘ ਜੀ ਜਿਹੜੇ ਯੂਕੇ ਤੋਂ, ਔਰ ਇੰਦਰਪ੍ਰੀਤ ਸਿੰਘ ਜੀ ਵੀ ਔਰ ਜਤਿੰਦਰ ਸਿੰਘ ਜੀ ਵੀ, ਔਰ ਫਿਰ ਇਸ ਤਰ੍ਹਾਂ ਅਮਿਤ ਸਰੋਵਰ ਜਿਹੜੇ ਨੇ, ਅੰਮ੍ਰਿਤ ਸਰੋਵਰ ਜਿਹੜੇ ਨੇ, ਉਹ ਕਹਿੰਦੇ ਕਿ ਡਾਕਟਰ ਸਾਹਿਬ ਗੁਰਬਾਣੀ ਵਿੱਚ ਲਿਖਿਆ ਹੈ ਅ, ਅ, ਕਬੀਰ, ਅ, ਬਾਈ ਕਬੀਰ ਜੀ, ਲੰਕਾ ਅ, ਘਰ ਸੋਨੇ ਕਾ ਭਇਆ, ਅ, ਮੂਰਖ ਰਾਵਣ ਅ, ਕਿਆ ਲੈ ਗਿਆ। That means Lanka was made of God.
ਦੇਖੋ, ਗੁਰਬਾਣੀ ਨੂੰ ਤੁਸੀਂ ਇੰਟਰਪ੍ਰੀਟ ਕਰਨ ਜਾਂ ਸਮਝਣ ਦੇ ਲਈ ਜੇ ਤਾਂ ਲਫ਼ਜ਼ੀ ਅਰਥਾਂ ਦੇ ਨਾਲ ਹੀ ਜਾਣਾ, ਫਿਰ ਤਾਂ ਉਸ ਨੂੰ ਜੋ ਤੁਸੀਂ ਕਹਿ ਰਹੇ ਹੋ ਉਹ ਗੱਲ ਠੀਕ ਹੈ, ਕਿਉਂਕਿ ਗੁਰਬਾਣੀ ਨੇ ਹਰ ਉਸ ਚੀਜ਼ ਨੂੰ ਰੈਫਰ ਕੀਤਾ ਹੈ ਜਿਹੜਾ ਲੋਕਾਂ ਦੀ ਯਾਦ ਦੇ ਵਿੱਚ ਪਿਆ ਹੋਇਆ ਸੀ। ਇਹ ਜਿਹੜੀ ਕਹਾਣੀ ਹੈ ਰਾਮ ਰਾਵਣ ਦੀ, ਜਾਂ ਰਾਮ ਇੱਕ ਭਲਾਈ ਦਾ ਚਿੰਨ੍ਹ ਨੇ, ਰਾਵਣ ਇੱਕ ਈਵਲ ਹੈ, ਇਹ ਲੋਕ ਫੋਕ ਮੈਮਰੀ ਦੇ ਵਿੱਚ ਚੱਲ ਰਿਹਾ ਸੀ। ਗੁਰੂ ਸਾਹਿਬਾਨ ਨੇ, ਭਗਤ ਜਨਾਂ ਨੇ ਉਸ ਰੈਫਰੈਂਸ ਨੂੰ ਇਸਤੇਮਾਲ ਕੀਤਾ ਆਪਣੀ ਗੱਲ ਕਹਿਣ ਦੇ ਲਈ। ਜਿਵੇਂ ਜੇ ਇਹ ਇਕੱਲਾ ਨਹੀਂ ਹੈ ਵੀ ਕਬੀਰ ਸਾਹਿਬ ਨੇ ਕਿਹਾ ਜਾਂ ਕੋਈ ਹੋਰ, ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਫਰਮਾਇਆ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ, ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ।
ਰਾਵਣ ਸੰਸਾਰ।
ਹੁਣ ਆਮ ਲੋਕਾਂ ਦੇ ਵਿੱਚ ਵੀ ਜਦੋਂ ਕੋਈ ਭਲਾ ਬੰਦਾ ਦੀ ਮੌਤ ਹੁੰਦੀ ਹੈ ਤੇ ਅਫਸੋਸ ਕਰਨ ਆਏ, ਕਹਿਣਗੇ ਜੀ ਇਹ ਤਾਂ ਬਹੁਤ ਚੰਗਾ ਸੀ, ਇਹਨੂੰ ਨਹੀਂ ਸੀ ਜਾਣਾ ਚਾਹੀਦਾ, ਬੁਰਾ ਇਹਨੂੰ ਜਾਏ।
ਬਹੁਤ ਚੰਗਾ ਸੀ। ਹੂੰ ਹੂੰ
ਤੇ ਗੁਰੂ ਸਾਹਿਬ ਨੇ ਹੁਣ ਲੋਕ ਯਾਦਾਂ ਦੇ ਵਿੱਚ ਰਾਵਣ ਈਵਲ ਹੈ, ਰਾਮ ਨੋਬਲ ਹੈ, ਤੇ ਗੁਰੂ ਸਾਹਿਬ ਨੇ ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ, ਕਿ ਜਿਵੇਂ ਸੁਪਨਾ ਜਦੋਂ ਚੱਲ ਰਿਹਾ ਹੁੰਦਾ ਹੈ ਤੇ ਸਾਨੂੰ ਲੱਗ ਰਿਹਾ ਹੁੰਦਾ ਵੀ ਹਕੀਕਤ ਹੈ, ਅੱਖਾਂ ਖੁੱਲਦੀਆਂ ਨੇ ਤੇ ਸਾਨੂੰ ਲੱਗਦਾ ਉਹ ਇਹ ਤਾਂ ਸੁਪਨਾ ਸੀ।
ਹੂੰ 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 ਸੁਪਨਾ ਸੀ।
ਇਸੇ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਵੀ ਜਦੋਂ ਜਿਸ ਸੰਸਾਰ ਨੂੰ ਅਸੀਂ ਸੱਚ ਕਰਕੇ ਦੇਖਦੇ ਹਾਂ ਜਾਂ ਉਹਦੇ 'ਚ ਗਲਤਾਨ ਹੈ, ਉਹ ਅਲਟੀਮੇਟਲੀ ਜਦੋਂ ਅੱਖਾਂ ਬੰਦ ਹੋਈਆਂ ਤੇ ਸੁਪਨੇ ਵਾਂਗ, ਕਹੁ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ, ਕਿ ਭਲਾ।
ਹੂੰ
ਔਰ ਰਾਵਣ ਤੋਂ ਪਹਿਲਾਂ ਰਾਮ ਦਾ ਜ਼ਿਕਰ ਕੀਤਾ, ਉਹਨਾਂ ਦੇ ਟੱਬਰਾਂ ਦਾ ਜ਼ਿਕਰ ਕੀਤਾ। ਸੋ ਇਹ ਇਕੱਲਾ ਇਹੀ ਨਹੀਂ, ਕਿੰਨੇ ਸ਼ਬਦ ਹੋਰ ਜਿਹੜੇ ਹੈ ਉਹ ਸੋਨੇ ਦਾ, ਔਰ ਦੂਸਰਾ ਮਤਲਬ ਸੀ ਕਿ ਪ੍ਰੋਸਪੈਰਿਟੀ, ਇੱਕ ਏਬਲ ਰੂਲਰ ਹੋਏਗਾ। ਜਦੋਂ ਅਸੀਂ ਕਹਿੰਦੇ ਹਾਂ ਜੀ ਫਲਾਣੇ ਦੇ ਰਾਜ 'ਚ ਦੁੱਧ ਦਹੀਂ ਦੀਆਂ ਨਹਿਰਾਂ ਵਹਿੰਦੀਆਂ ਸੀ, ਜਾਂ ਸਿੱਖ ਰਾਜ ਵੇਲੇ ਜਿਹੜੀ ਇਕਨੋਮੀ ਜਾਂ ਦੂਜੀ ਉਹ ਹੁਣ ਉਹ ਨਹਿਰ ਤਾਂ ਨਹੀਂ ਹੁੰਦੀ।
ਹੂੰ
ਕਈ ਵਾਰ ਕੁਝ ਚੀਜ਼ਾਂ ਤੁਸੀਂ ਐਜ਼ ਏ ਮੈਟਾਫਰ, ਅਲੰਕਾਰ ਇਸਤੇਮਾਲ ਕਰਦੇ ਆ ਇਹ ਕਹਿਣ ਦੇ ਲਈ ਕਿ ਜੀ ਉੱਥੇ ਬਹੁਤ ਖੁਸ਼ਹਾਲੀ ਆ, ਉੱਥੇ ਦੁੱਧ ਦਹੀਂ ਦੀਆਂ ਨਹਿਰਾਂ ਵਗਦੀਆਂ ਨੇ।
ਹੂੰ
ਸੋ ਇਹ ਇਸ ਭਾਵਨਾ ਚ ਹੈ। ਹਾਂ, ਜੇ ਲਿਟਰਲ ਹਰ ਗੱਲ ਨੂੰ ਲਿਟਰਲ ਲੈਣਾ, ਫਿਰ ਤੁਹਾਡੀ ਐਕਸਪਲੇਨੇਸ਼ਨ ਠੀਕ ਹੈ, ਫਿਰ ਤਾਂ ਹਿੰਦੂ ਮਿਥਿਹਾਸ ਦੇ ਦੁਆਲੇ ਘੁੰਮੀ ਜਾਓ ਸਾਰਾ ਦਿਨ, ਉਹ ਭਰਿਆ ਹੋਇਆ ਹਰ ਪਾਸੇ ਹੀ।
ਹੂੰ
ਜਦੋਂ ਗੱਲ ਕਹਿਣੀ, ਕਿਉਂਕਿ ਕਹਾਣੀਆਂ ਇਹਨਾਂ ਦੀਆਂ ਸੀ, ਇੱਕ ਥੋੜ੍ਹੀ ਹੈ।
ਹੂੰ
ਗੁਰਬਾਣੀ 'ਚ ਜਾਂ ਦੂਸਰੇ 'ਚ ਰੈਫਰੈਂਸ ਤਾਂ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੀਆਂ ਚੀਜ਼ਾਂ ਦੀ ਹੈ, ਪਰ ਉਹਦੇ ਜਿਹੜਾ ਪ੍ਰਿੰਸੀਪਲ ਕਲੌਜ਼ ਹੈ ਉਹ ਗੁਰੂ ਸਾਹਿਬਾਨ ਦਾ ਸਿਧਾਂਤ ਹੈ, ਜਿਹਦੇ 'ਚ ਗੁਰੂ ਸਾਹਿਬ ਨੇ ਜਦੋਂ ਰਾਮ ਜੀ ਦਾ ਜ਼ਿਕਰ ਕੀਤਾ, ਰੋਵੇ ਰਾਮ ਨਿਕਾਲਾ ਭਇਆ ਸੀਤਾ ਲక్ష్ਮਣ ਵਿਛੜ ਗਿਆ।
ਹਾਂ, ਬਿਲਕੁਲ। ਹੂੰ
ਹੁਣ ਰੱਬ ਜਿਹੜਾ ਹੈ, ਜਿਹਨੂੰ ਭਗਵਾਨ ਰਾਮ ਕਹਿੰਦੇ ਨੇ, ਉਹ ਰੋਂਦਾ ਥੋੜ੍ਹੀ ਫਿਰਦਾ ਵੀ ਦਰਖਤਾਂ ਨੂੰ ਪੁੱਛੇ ਵੀ ਮੇਰੀ ਸੀਤੇ ਕਹਾਂ ਹੈ, ਔਰ ਬਾਂਦਰਾਂ ਨੂੰ ਪੁੱਛੇ ਵੀ ਬਾਂਦਰੋ ਤੁਸੀਂ ਦੱਸੋ ਮੇਰੀ ਸੀਤਾ ਕਿੱਥੇ ਗਈ। ਉਹ ਗੁਰੂ ਸਾਹਿਬ ਨੇ ਕਿਹਾ ਰੋਵੇ ਰਾਮ ਨਿਕਾਲਾ ਭਇਆ ਸੀਤਾ ਲక్ష్ਮਣ ਵਿਛੜ ਗਿਆ, ਕਿ ਵੀ ਉਹ ਰੋ ਰਿਹਾ।
ਕਾਲਾ ਪਿਆ। ਹੂੰ
ਫਿਰ ਉਹਨਾਂ ਨੇ ਕਿਹਾ ਕਿ ਵੀ ਰਾਵਣ ਦਾ ਕੀਤਾ ਕਿ ਜਿਨ ਸੀਤਾ ਆਂਦੀ ਡੋਰੂ ਬਾਏ, ਕੋਈ ਇਸ ਕਿਸਮ ਦੀ ਤੁਕ ਹੈ ਕਿ ਭਾਈ ਉਹ ਸੀਤਾ ਨੂੰ ਕੱਢ ਕੇ ਲਿਆ, ਉਹ ਵੀ ਰੋ ਰਿਹਾ ਹੈ, ਫਲਾਂ ਵੀ ਰੋ ਰਿਹਾ, ਹਰ ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਦੁਖੀ ਹੈ।
ਹੂੰ ਸਭ ਸੰਸਾਰ। ਹੂੰ
ਔਰ ਅਲਟੀਮੇਟਲੀ ਇਹੀ ਯਾਦ ਦਹਾਨੀ ਕਰਵਾਈ ਕਿ ਭਾਈ ਸੁਖ ਨਾਹੀ ਰਹੇ ਹਰ ਭਗਤ ਬਿਨਾਂ।
ਬਿਲਕੁਲ।
ਹੁਣ ਉੱਥੇ ਤੁਸੀਂ ਦੱਸੋ ਭਗਵਾਨ ਥੋੜ੍ਹੀ ਰੋਂਦਾ ਚੀਕਾਂ ਮਾਰ ਕੇ ਵੀ ਮੇਰੀ ਘਰ ਵਾਲੀ ਕੋ ਲੈ ਗਿਆ।
ਹੂੰ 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 ਹੂੰ, ਬਿਲਕੁਲ।
ਹੈਂ। ਸੋ
और मोहम्मद जाकूब जी ਕਹਿੰਦੇ ਨੇ ਕਿ क्या शिमला भी पंजाब में है या हिमाचल में?
ਹਿਮਾਚਲ ਹਿਮਾਚਲ ਦੀ ਕੈਪੀਟਲ ਹੈ ਜੀ।
ਹਾਂਜੀ, ਠੀਕ ਹੈ ਜੀ। ਔਰ ਕੁਲਦੀਪ ਕੌਰ ਜੀ ਵੀ ਫਿਰ ਇਸ ਤਰ੍ਹਾਂ ਸਤਵਿੰਦਰ ਸਿੰਘ ਜੀ ਕਹਿੰਦੇ, doctor Sahib gives nice valuable and funny examples. ਔਰ
ਸਾਡੀ ਜ਼ੁਬਾਨ ਬੜੀ ਅਮੀਰ ਹੈ।
ਔਰ ਫਿਰ ਇਸੇ ਤਰ੍ਹਾਂ ਮੁਹੰਮਦ ਯਾਕੂਬ ਜੀ ਕਹਿੰਦੇ ਕਿ ਜਿਤਨਾ ਮਰਜ਼ੀ ਟੈਰਿਫ ਕਹਿੰਦੇ ਲਗਾ ਲੇ, ਇੰਡੀਆ ਬਾਜ਼ ਨਹੀਂ ਆਏਗਾ। ਔਰ ਰੂਸ ਸੇ ਕਹਿੰਦੇ ਜਿਹੜਾ ਤੇਲ ਜਿਹੜਾ ਹੈ ਖਰੀਦੇਗਾ ਹੀ ਨਹੀਂ।
ਨਹੀਂ, ਇੰਨੇ ਇੰਨੇ ਜੋ ਇੰਨੇ ਜੋਗੇ ਇੰਨੇ ਜੋਗੇ ਨਹੀਂ ਹੈਗੇ, ਬਹੁਤੀ ਦੇਰ ਨਹੀਂ ਖਲੋਣਾ ਇਹਨਾਂ ਨੇ ਅਜੇ।
ਹਾਂਜੀ, ਆਗੇ ਹੋਤਾ ਹੈ ਕਿਆ।
ਦੇਖੋ ਆਗੇ ਆਗੇ ਹੋਤਾ ਹੈ ਕਿਆ। ਹਾਂ,
ਬਿਕਰਮਜੀਤ ਸਿੰਘ ਜੀ ਵੀ ਔਰ ਇਸੇ ਤਰ੍ਹਾਂ ਮਨਜੀਤ ਸਿੰਘ ਮਠਾਰੂ ਜੀ ਵੀ ਔਰ ਫਿਰ ਇਸੇ ਤਰ੍ਹਾਂ ਗੁਰਪ੍ਰਕਾਸ਼ ਸਿੰਘ ਜੀ, ਸਿੰਘ ਗਰਚਾ ਜੀ ਵੀ ਔਰ ਮਦੀਨਾ ਸੁਲਤਾਨ ਵਲੋਗ ਜਿਹੜੇ, ਡਾਕਟਰ ਸਾਹਿਬ ਗੁੱਡ ਮਾਰਨਿੰਗ, ਬਹੁਤ ਵਧੀਆ ਤੁਹਾਡਾ ਕਹਿੰਦੇ ਪ੍ਰੋਗਰਾਮ ਹੁੰਦਾ ਤੇ ਤੁਹਾਡੇ ਸਿਹਤ ਚੜ੍ਹਦੀ ਕਲਾ ਚ ਰਵੇ, ਬੀਬੀ ਜੀ ਨੂੰ ਵੀ ਸਲਾਮ।
ਗੁੱਡ ਮਾਰਨਿੰਗ, ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ,
ਸਲਾਮ ਜੀ ਬਹੁਤ ਬਹੁਤ। ਔਰ ਹਾਂਜੀ, ਸ਼ੈਬਲੇ ਜੀ ਵੀ ਔਰ ਇਸੇ ਤਰ੍ਹਾਂ ਪ੍ਰਭਜੋਤ ਗੇਮਿੰਗ ਜੀ ਵੀ ਔਰ ਗੁਰਜੀਤ ਸਿੰਘ ਜੀ ਵੀ, ਇਹ ਕਹਿੰਦੇ ਹਾਂਜੀ, ਇਹ ਵੀ ਸਾਨੂੰ ਫਤਿਹ ਕਹਿੰਦੇ ਪ੍ਰੋਗਰਾਮ ਸੁਣਿਆ, ਦੇਖਿਆ, ਬਹੁਤ ਵਧੀਆ ਲੱਗਿਆ, ਦਿਲੋਂ ਧੰਨਵਾਦ ਕਰਦੇ ਹਾਂ ਖਾਲਿਸਤਾਨ ਤੋਂ।
ਬਹੁਤ ਮਿਹਰਬਾਨੀ।
ਔਰ ਜਗਦੀਪ ਸਿੰਘ ਜੀ ਵੀ ਔਰ ਬੁੱਧੀ ਐਚ ਐਸ ਸਿੰਘ ਜੀ ਕੈਨੇਡਾ ਕਹਿੰਦੇ have need to open Afghanistan embassy for India and Canada due to friendship. ਔਰ ਇਸ ਹਾਂਜੀ, ਫਿਰ ਬਲਿਹਾਰ ਸਿੰਘ ਕੰਗ ਜੀ ਵੀ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਇਸ ਤਰ੍ਹਾਂ ਆਪਣੇ ਵਿਊਜ਼ ਕੋ ਲੈਂਦੇ ਹਾਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਦੱਸਣਾ ਗਿਆ ਦੋ, ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।